ਸਤਿ ਸ਼੍ਰੀ ਅਕਾਲ, Can Tv Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਦੇ ਸਰਕਾਰ ਦੇ ਵੱਲੋਂ ਇੱਕ ਵੱਡੀ ਜਿਹੜੀ ਖਬਰ ਹੈ ਉਹ ਕਿਸਾਨਾਂ ਦੇ ਲਈ ਦਿੱਤੀ ਗਈ ਹੈ। ਵੱਡੀ ਰਾਹਤ ਇਸ ਨੂੰ ਕਹਿ ਸਕਦੇ ਹਾਂ, ਕਿਉਂਕਿ ਕਿਸਾਨਾਂ ਦੀ ਜਿਹੜੀ ਫਸਲ ਹੈ ਉਹਦੀ ਕਟਾਈ ਚਾਲੂ ਹੋ ਚੁੱਕੀ ਹੈ ਤੇ ਉਸ ਤੋਂ ਬਾਅਦ ਜਿਹੜੀ ਉਸ ਦੀ ਰਹਿੰਦ ਖੂੰਹਦ ਹੁੰਦੀ ਹੈ, ਪਰਾਲੀ ਹੁੰਦੀ ਹੈ, ਉਸ ਨੂੰ ਅੱਗ ਨਾ ਲਗਾਈ ਜਾਵੇ, ਇਸ ਨੂੰ ਲੈ ਕੇ ਸਰਕਾਰ ਜਿਹੜੀ ਹੈ ਉਹ ਵਚਨਬੱਧ ਹੈ। ਸਰਕਾਰ ਦੇ ਵੱਲੋਂ ਪੰਜ ਸੌ ਕਰੋੜ ਰੁਪਏ ਦਾ ਬਜਟ ਜਿਹੜਾ ਹੈ ਉਹ ਫਸਲ ਦੀ ਰਹਿੰਦ ਖੂੰਹਦ ਵਾਸਤੇ ਰਾਖਵਾਂ ਰੱਖ ਦਿੱਤਾ ਗਿਆ। ਸੀਆਰਐਮ ਮਸ਼ੀਨਾਂ ਦੇਣ ਦੀ ਗੱਲ ਸਰਕਾਰ ਵੱਲੋਂ ਆਖੀ ਗਈ ਹੈ ਕਿ ਤੁਹਾਨੂੰ ਸੀਆਰਐਮ ਮਸ਼ੀਨਾਂ ਦਿੱਤੀਆਂ ਜਾਣਗੀਆਂ, ਜਿਸ ਦੇ ਨਾਲ ਰਹਿੰਦ ਖੂੰਹਦ ਦਾ ਜਿਹੜਾ ਨਿਪਟਾਰਾ ਹੈ, ਪਰਾਲੀ ਦਾ ਨਿਪਟਾਰਾ ਹੈ, ਉਹ ਹੋ ਸਕਦਾ। ਇਸ ਦੇ ਨਾਲ ਹੀ ਗੁਰਮੀਤ ਸਿੰਘ ਖੁੱਡੀਆਂ ਜੋ ਖੇਤੀਬਾੜੀ ਮੰਤਰੀ ਨੇ ਪੰਜਾਬ ਸਰਕਾਰ ਦੇ, ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਫਸਲ ਦੀ ਜਿਹੜੀ ਰਹਿੰਦ ਖੂੰਹਦ ਹੈ ਉਸ ਨੂੰ ਅੱਗ ਨਾ ਲਗਾਈ ਜਾਵੇ, ਕਿਉਂਕਿ ਅੱਗ ਲਗਾਉਣ ਨਾਲ ਕਾਫੀ ਤਰ੍ਹਾਂ ਦੇ ਨੁਕਸਾਨ ਜਿਹੜੇ ਨੇ ਉਹ ਮਿੱਟੀ ਨੂੰ ਵੀ ਹੁੰਦੇ ਨੇ ਤੇ ਆਮ ਲੋਕਾਂ ਦੇ ਵੀ ਸਿਹਤ ਤੇ ਅਸਰ ਪੈਂਦਾ ਹੈ। ਤਾਂ ਉਹਨਾਂ ਨੇ ਕਿਹਾ ਹੈ ਕਿ ਜੇਕਰ ਕੋਈ ਸਾਡੇ ਕੋਲ ਅਪਰੋਚ ਕਰਦਾ ਵਿਅਕਤੀਗਤ ਤੌਰ ਤੇ ਤਾਂ ਉਸ ਨੂੰ ਪੰਜਾਹ ਪ੍ਰਤੀਸ਼ਤ, ਜੇ ਸਮੂਹਿਕ ਤੌਰ ਤੇ ਗ੍ਰਾਮ ਪੰਚਾਇਤ ਜਾਂ ਪੰਚਾਇਤ ਜਾਂ ਪਿੰਡ ਦੇ ਵੀਹ ਤੋਂ ਤੀਹ ਬੰਦੇ ਇਕੱਠੇ ਹੋ ਕੇ ਸਾਡੇ ਕੋਲੇ ਮਤਾ ਭੇਜਦੇ ਨੇ ਜਾਂ ਅਰਜ਼ੀ ਦਿੰਦੇ ਨੇ, ਤਾਂ ਉਹਨਾਂ ਲਈ ਅਸੀਂ ਅੱਸੀ ਪ੍ਰਤੀਸ਼ਤ ਦੀ ਜਿਹੜੀ ਹੈ ਉਹ ਸਬਸਿਡੀ ਦੇਣ ਲਈ ਤਿਆਰ ਆ। ਉਹਨਾਂ ਨੇ ਵੱਡੀ ਗੱਲ ਕਹੀ ਹੈ ਕਿ ਪੰਜ ਸੌ ਕਰੋੜ ਰੁਪਈਆ ਰਾਖਵਾਂ ਜਿਹੜਾ ਕਿਸਾਨਾਂ ਦੀ ਰਹਿੰਦ ਖੂੰਹਦ ਵਾਸਤੇ ਰੱਖ ਦਿੱਤਾ ਗਿਆ ਹੈ। ਅਸੀਂ ਚਾਹੁੰਦੇ ਹਾਂ ਕਿ ਘੱਟ ਤੋਂ ਘੱਟ ਫਸਲ ਨੂੰ ਅੱਗ ਲੱਗੇ, ਅਸੀਂ ਚਾਹੁੰਦੇ ਹਾਂ ਕਿ ਪਰਾਲੀ ਦੀ ਜਿਹੜੀ ਸਾਂਭ ਸੰਭਾਲ ਹੈ ਉਹ ਚੰਗੀ ਤਰ੍ਹਾਂ ਹੋ ਸਕੇ ਤਾਂ ਜੋ ਲੋਕਾਂ ਦਾ ਨੁਕਸਾਨ ਨਾ ਹੋਵੇ, ਜ਼ਮੀਨ ਦੀ ਉਪਜਾਊ ਸ਼ਕਤੀ ਹੈ ਜਿਹੜੀ ਉਹ ਬਣੀ ਰਹੇ, ਕਿਉਂਕਿ ਪੰਜਾਬ ਸਰਕਾਰ ਇਸ ਨੂੰ ਲੈ ਕੇ ਚਿੰਤਤ ਹੈ। ਪੰਜਾਬ ਸਰਕਾਰ ਇਹ ਵੀ ਕਹਿ ਕਹਿਣਾ ਹੀ ਹੈ ਕਿ ਪੰਜਾਬ ਦਾ ਪਾਣੀ ਜਿਹੜਾ ਹੈ ਹੌਲੀ ਹੌਲੀ ਉੱਪਰ ਆ ਰਿਹਾ ਹੈ। ਭਗਵੰਤ ਮਾਨ ਸਾਹਿਬ ਦਾ ਪਿਛਲੇ ਦਿਨੀ ਬਿਆਨ ਆਇਆ ਸੀ ਕਿ ਤਿੰਨ ਮੀਟਰ ਪਾਣੀ ਜਿਹੜਾ ਹੈ ਉਹ ਉੱਪਰ ਆ ਚੁੱਕਿਆ, ਉਹਨਾਂ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਸੀ। ਤਾਂ ਹੁਣ ਪੰਜਾਬ ਦੇ ਕਿਸਾਨਾਂ ਲਈ ਵੱਡੀ ਖੁਸ਼ਖਬਰੀ ਕਹਿ ਸਕਦੇ ਹਾਂ ਕਿ ਜੇ ਕੋਈ ਵਿਅਕਤੀਗਤ ਤੌਰ ਤੇ ਅਪਲਾਈ ਕਰਦਾ ਤਾਂ ਉਸ ਲਈ ਪੰਜਾਹ ਪ੍ਰਤੀਸ਼ਤ, ਜੇ ਕੋਈ ਸਮੂਹਿਕ ਤੌਰ ਤੇ ਅਪਲਾਈ ਕਰਦਾ ਉਸ ਲਈ ਅੱਸੀ ਪ੍ਰਤੀਸ਼ਤ ਜਿਹੜੀ ਹੈ ਉਹ ਸਬਸਿਡੀ ਰੱਖੀ ਗਈ ਹੈ। ਜੇਕਰ ਉਹ ਆਪਣੀ ਫਸਲ ਦੀ ਰਹਿੰਦ ਖੂੰਹਦ ਨੂੰ ਅੱਗ ਨਹੀਂ ਲਗਾਉਂਦਾ, ਸਰਕਾਰ ਕੋਲੇ ਆਪਦੀ ਅਰਜ਼ੀ ਭੇਜਦਾ, ਪੋਰਟਲ ਖੋਲ੍ਹ ਦਿੱਤਾ ਗਿਆ, ਪੋਰਟਲ ਦੇ ਵਿੱਚ ਤੁਸੀਂ ਜਾ ਕੇ ਆਪਣਾ ਅਪਲਾਈ ਕਰ ਸਕਦੇ ਹੋ। ਵੱਡੀ ਖਬਰ ਵਾਰਿਸ ਪੰਜਾਬ ਦੇ ਮੁਖੀ ਤੇ ਐਮਪੀ ਅੰਮ੍ਰਿਤਪਾਲ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਉਹਨਾਂ ਦੇ ਪਿਤਾ ਵੱਲੋਂ ਪਿਛਲੇ ਦਿਨੀ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਕਿਹਾ ਹੈ ਕਿ ਮੇਰੇ ਪੁੱਤਰ ਯਾਨੀ ਕਿ ਅੰਮ੍ਰਿਤਪਾਲ ਸਿੰਘ ਤੋਂ ਜਿਹੜੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਡਰਦੀ ਹੈ ਕਿ ਜੇ ਬਾਹਰ ਆ ਗਿਆ ਤਾਂ ਉਹ ਲੋਕਾਂ ਦੇ ਮੁੱਦੇ ਚੱਕੇਗਾ, ਲੋਕਾਂ ਦੀ ਆਵਾਜ਼ ਚੱਕੇਗਾ, ਲੋਕਾਂ ਦੇ ਕੰਨ ਖੋਲ੍ਹ ਦੇਵੇਗਾ, ਲੋਕਾਂ ਨੂੰ ਜਾਗਰੂਕ ਕਰੇਗਾ। ਇਸ ਕਰਕੇ ਉਸ ਨੂੰ ਜੇਲ੍ਹ ਦੇ ਵਿੱਚ ਰੱਖਿਆ ਜਾ ਰਿਹਾ, ਐਨਐਸਏ ਵਧਾਈ ਜਾ ਰਹੀ ਹੈ, ਉਸ ਉੱਤੇ ਅਣਮਨੁੱਖੀ ਜਿਹੜਾ ਤਸ਼ੱਦਦ ਕੀਤਾ ਜਾ ਰਿਹਾ ਹੈ। ਜੇਕਰ ਮੇਰੇ ਪੁੱਤਰ ਨੂੰ ਕੁਝ ਹੁੰਦਾ ਹੈ ਤਾਂ ਇਸ ਦਾ ਸਰਕਾਰ ਜਿਹੜੀ ਹੈ ਸਿੱਧੀ ਤੌਰ ਤੇ ਜ਼ਿੰਮੇਵਾਰ ਹੋਏਗੀ। ਉਹਨੇ ਪ੍ਰੈਸ ਕਾਨਫਰੰਸ ਵੱਡੇ ਦਾਅਵੇ ਕਰਦਿਆਂ ਕਿਹਾ ਹੈ ਕਿ ਉਸਨੇ ਐਮਪੀ ਦੀ ਚੋਣ ਲੜੀ ਹੈ ਤਾਂ ਕਿ ਲੋਕਾਂ ਦੀ ਆਵਾਜ਼ ਚੁੱਕ ਸਕੇ। ਲੋਕਤੰਤਰ ਦੇ ਵਿੱਚ ਉਸ ਨੂੰ ਪੂਰਾ ਹੱਕ ਹੈ, ਲੋਕਤੰਤਰ ਇਸ ਦਾ ਪੂਰਾ ਅਧਿਕਾਰ ਦਿੰਦਾ ਹੈ ਤੇ ਲੋਕ ਸਭਾ ਵਿੱਚ ਜਾ ਕੇ ਉਸਨੇ ਲੋਕਾਂ ਦੇ ਮਸਲੇ ਚੁੱਕਣੇ ਸੀ, ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਨਾ ਸੀ, ਉਸ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ। ਪਰ ਅਸੀਂ ਵੱਡੀ ਸੰਘਰਸ਼ ਦੀ ਚੇਤਾਵਨੀ ਦਿੰਦੇ ਹਾਂ, ਸਾਨੂੰ ਇਸ ਤਰ੍ਹਾਂ ਨਾ ਕਰੋ ਕਿ ਕਿਉਂਕਿ ਲੋਕਾਂ ਨੂੰ ਗਲਤ ਕਦਮ ਚੱਕਣ ਲਈ ਉਕਸਾਇਆ ਜਾ ਰਿਹਾ, ਕਿਉਂਕਿ ਲੋਕਾਂ ਦੀਆਂ ਭਾਵਨਾਵਾਂ ਅੰਮ੍ਰਿਤਪਾਲ ਸਿੰਘ ਨਾਲ ਜੁੜੀਆਂ ਹੋਈਆਂ ਨੇ, ਜਿਸ ਕਰਕੇ ਲੋਕ ਜਿਹੜੇ ਨੇ ਉਹ ਪੂਰੇ ਰੋਹ ਦੇ ਵਿੱਚ ਨੇ। ਲੋਕਾਂ ਵੱਲੋਂ ਕੋਈ ਵੀ ਕਦਮ ਚੁੱਕਿਆ ਜਾ ਸਕਦਾ ਹੈ ਜਿਸ ਦੀ ਅਸੀਂ ਜ਼ਿੰਮੇਵਾਰ ਨਹੀਂ ਹੋਵਾਂਗੇ।
ਪਰ ਉਹਨਾਂ ਨੇ ਵੱਡਾ ਦਾਅਵਾ ਕੀਤਾ ਹੈ ਕਿ ਐਮਪੀ ਅੰ*ਮ੍ਰਿ*ਤਪਾਲ ਸਿੰਘ, ਵਾਰਿਸ ਪੰਜਾਬ ਦੇ ਮੁਖੀ, ਇੱਕ ਬਹੁਤ ਹੀ ਨੇਕ ਇਨਸਾਨ ਨੇ ਜਿਹੜੇ ਕਿ ਜੇਲ੍ਹ ਦੇ ਵਿੱਚ ਬੰਦ ਨੇ। ਜੇਕਰ ਉਹਨਾਂ ਦੇ ਬੇਟੇ ਨੂੰ ਕੁਝ ਹੁੰਦਾ ਹੈ ਤਾਂ ਇਸ ਦੀ ਪੰਜਾਬ ਸਰਕਾਰ ਸਿੱਧੇ ਤੌਰ ਤੇ ਜ਼ਿੰਮੇਵਾਰ ਹੋਊਗੀ। ਉਹਨਾਂ ਨੇ ਇੱਥੇ ਵੀ ਇਹ ਵੀ ਗੱਲ ਆਖੀ ਹੈ ਕਿ ਵਾਰਿਸ ਪੰਜਾਬ ਦੇ ਮੁਖੀ ਤੇ ਅੰ*ਮ੍ਰਿ*ਤਪਾਲ ਸਿੰਘ ਜਿਹੜੇ ਨੇ ਉਹ ਆਪ- ਮਾਨਸਿਕ ਡਿਪਰੈਸ਼ਨ ਵਿੱਚ ਜਾ- ਜਾਣ ਦੀ ਵੀ ਜਾ ਸਕਦੇ ਨੇ, ਕਿਉਂਕਿ ਜਿਸ ਤਰ੍ਹਾਂ ਉਹਨਾਂ ਨਾਲ ਅਣਮਨੁੱਖੀ ਵਿਵਹਾਰ ਕੀਤਾ ਜਾ ਰਿਹਾ ਕਿ ਉਸ ਨੂੰ ਲਗਾਤਾਰ ਪ੍ਰਤਾੜਿਤ ਕੀਤਾ ਜਾ ਰਿਹਾ, ਉਹਨਾਂ ਨੂੰ ਪੀੜਤ ਕ- ਬਣਾਇਆ ਜਾ ਰਿਹਾ ਹੈ। ਇਸ ਕਰਕੇ ਉਸ ਨੂੰ ਬਾਹਰ ਲਿਆਂਦਾ ਜਾਣਾ ਚਾਹੀਦਾ ਹੈ ਤੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਜਿਹੜੀ ਹੈ ਉਸ ਨੂੰ ਬਾਹਰ ਲਿਆ ਕੇ ਲੋਕਾਂ ਦੀ ਆਵਾਜ਼ ਚੱਕਣ ਲਈ ਉਸ ਨੂੰ ਬਾਹਰ ਕੱਢਣਾ ਚਾਹੀਦਾ ਹੈ, ਤਾਂ ਜੋ ਲੋਕਾਂ ਦੀ ਆਵਾਜ਼ ਚੱਕ ਸਕੇ, ਲੋਕਾਂ ਦੇ ਹੱਕ 'ਚ ਖੜਾ ਹੋ ਸਕੇ।
ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਜੋ ਐਨ ਐਸ ਏ ਦਾ ਵਾਧਾ ਕੀਤਾ ਗਿਆ, ਉਹਦੇ ਸੰਬੰਧ 'ਚ ਅਸੀਂ ਇਹ ਕਾਨਫਰੰਸ ਕਰ ਰਹੇ ਹਾਂ। ਲੋਕਤੰਤਰ 'ਚ ਇਹੋ ਜਿਹੇ ਕਾਲੇ ਕਾਨੂੰਨਾਂ ਨੂੰ ਕੋਈ ਥਾਂ ਨਹੀਂ ਗੀ। ਫਿਰ ਵੀ ਚਲੋ ਇਹਨਾਂ ਨੇ ਇੱਕ ਸਾਲ ਕੁਝ ਕਹਿੰਦੇ ਸੀ ਕਿ ਇੱਥੇ ਆਹ ਚੀਜ਼ਾਂ ਹੋਈਆਂ, ਉਹਦੇ ਵਜ੍ਹਾ ਨਾਲ ਅਸੀਂ ਇੱਕ ਸਾਲ ਲਈ ਇਹਨੂੰ ਲਾਗੂ ਕੀਤਾ। ਫਿਰ ਇੱਕ ਸਾਲ ਲਈ ਬੰਦਾ ਜੇਲ੍ਹ ਦੇ ਅੰਦਰ ਹੈ, ਫਿਰ ਇੱਕ ਸਾਲ ਲਈ ਵਧਾਇਆ ਗਿਆ। ਫਿਰ ਹੁਣ ਦੋ ਸਾਲ ਪੂਰੇ ਹੋਣ ਦੇ ਬਾਵਜੂਦ ਵੀ ਤੀਸਰੀ ਵਾਰਾਂ ਫਿਰ ਵਧਾਉਣਾ, ਮੇਰਾ ਖਿਆਲ ਹੈ ਕਿ ਇੱਕ ਲੋਕਤੰਤਰ ਦੇ ਇਹੋ ਜਿਹਾ ਇੱਕ ਵੱਡਾ, ਬਹੁਤ ਵੱਡਾ ਧੱਬਾ ਵਾ ਤੇ ਲੋਕਤੰਤਰ ਦੇ ਨਾਂ ਤੇ ਜਿਹੜਾ ਇਹ ਲੋਕਤੰਤਰ ਤੰਤਰ ਦਾ ਮੁਖੌਟਾ ਪਾ ਕੇ ਜਿਹੜਾ ਇਹ ਤਾਨਾਸ਼ਾਹੀ ਵਤੀਰਾ ਵਾ ਕਿ ਇੱਕ ਕੌਮ ਨੂੰ ਦਬਾਉਣ ਵਾਸਤੇ, ਉਹਦੀ ਸੋਚ ਨੂੰ ਦਬਾਉਣ ਵਾਸਤੇ ਉਹ 'ਤੇ ਜਿੰਨਾ ਮਰਜ਼ੀ ਜ਼ੁਲਮ ਕੀਤਾ ਜਾਵੇ, ਉਹ ਕੋਈ ਕਾਨੂੰਨ ਦੀ, ਕੋਈ ਕਿਸੇ ਚੀਜ਼ ਦੀ ਕੋਈ ਪਰਵਾਹ ਨਹੀਂ ਗੀ। ਕਾਨੂੰਨ ਤੋਂ ਬਾਹਰ ਜਾ ਕੇ ਇੱਕ ਪਾਸੇ ਕਹਿ ਰਹੇ ਕਿ ਕਾਨੂੰਨ ਨੂੰ ਆਮ ਲੋਕ ਨਹੀਂ ਮੰਨਦੇ, ਜੇ ਲੋਕ ਮੰਨਦੇ ਆ ਤੇ ਸਰਕਾਰ ਜਿਹੜੀ ਆ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਇਹੋ ਜਿਹੇ ਕਾਰਨਾਮੇ ਕਰਦੀ ਹੈ ਕਿ ਲੋਕਾਂ ਨੂੰ ਕਾਨੂੰਨ ਤੋਂ ਬਾਹਰ ਜਾਣ ਲਈ ਮਜਬੂਰ ਕੀਤਾ ਜਾ ਰਿਹਾ। ਹੁਣ ਅੰ*ਮ੍ਰਿ*ਤਪਾਲ ਨੇ ਇੱਕ ਐਮਪੀ ਦੀ ਇਲੈਕਸ਼ਨ ਲੜਨ ਦੇ ਲੜ ਕੇ ਲੋਕ ਸਭਾ 'ਚ ਸਹੁੰ ਚੁੱਕ ਕੇ ਉਹ ਆਪਣੀ ਜਿਹੜੀ ਆਪਣੇ ਲੋਕਾਂ ਦੀ ਆਵਾਜ਼ ਉੱਥੇ ਰੱਖਣੀ ਚਾਹੁੰਦਾ, ਉਹਨੂੰ ਉਹਨੂੰ ਰੋਕਿਆ ਜਾ ਰਿਹਾ ਕਿ ਉਹ ਆਪਣੇ ਜਿਹੜੇ ਉਹਨਾਂ ਤੇ ਤਸ਼ੱਦਦ ਜਾਂ ਉਹਨਾਂ ਦੇ ਕੌਮ ਤੇ ਹੋ ਰਿਹਾ ਜਾਂ ਸਾਡੇ ਪੰਜਾਬ ਨਾਲ ਜੋ ਧੱਕੇ ਹੋ ਰਹੇ ਆ, ਉਹਦੇ ਖਿਲਾਫ ਕੋਈ ਗੱਲ ਨਾ ਕਰ ਸਕੇ। ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰੇ ਇਹ ਚੀਜ਼ਾਂ ਜਿਹੜੀਆਂ ਕਿ ਲੋਕਤੰਤਰ, ਸੰਵਿਧਾਨ, ਕਾਨੂੰਨ ਕਾਇਦਿਆਂ ਤੋਂ ਬਾਹਰ ਜਾ ਕੇ ਸਾਰਾ ਕੁਝ ਕੀਤਾ ਜਾ ਰਿਹਾ। ਇਹਦੇ ਇਹਦੇ 'ਚ ਮੇਰਾ ਖਿਆਲ ਹੈ ਕਿ ਇਹ ਜਿਹੜੇ ਆਪਣੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਉਹਨਾਂ ਦੇ ਜਿਹੜੀਆਂ ਸਟੇਟਮੈਂਟਾਂ ਤੋਂ ਇੱਦਾਂ ਕਿ ਸਿੱਖਾਂ ਪ੍ਰਤੀ ਜਾਂ ਘੱਟ ਗਿਣਤੀਆਂ ਪ੍ਰਤੀ ਉਹਨਾਂ ਦੇ ਮਨ 'ਚ ਬਹੁਤ ਵੱਡੀ ਨਫ਼ਰਤ ਆ, ਤੇ ਉਹਦੇ ਨਾਲ ਮਿਲ ਕੇ ਜਿਹੜੀ ਪੰਜਾਬ ਦੀ ਸਰਕਾਰ ਆ ਉਹ ਪੂਰੇ ਉਹਦੇ ਨਾਲ ਹਾਂ 'ਚ ਹਾਂ ਮਿਲਾ ਕੇ ਕੋਈ ਕਾਨੂੰਨ ਕਾਇਦੇ ਦੀ ਕਿਸੇ ਚੀਜ਼ ਦੀ ਪਰਵਾਹ ਨਹੀਂ, ਹੋਰ ਇੰਨੇ ਕੰਮ ਕਰਨ ਵਾਲੇ ਆ, ਉਹਦੇ ਵਾਸਤੇ ਉਹਨਾਂ ਦਾ ਕੋਈ ਧਿਆਨ ਨਹੀਂ ਗਾ। ਉਹ ਇਸ ਕਰਕੇ ਖਾਲੀ ਇੱਕੋ ਹੀ ਹੈ ਕਿ ਸਾਰੀਆਂ ਚੀਜ਼ਾਂ ਦੇ ਵਾਸਤੇ ਜੋ ਜੋ ਕੋਈ ਵੀ ਮੁ- ਜਿਹੜੀ ਸਮੱਸਿਆ ਇੱਥੇ ਦੀ, ਉਹ ਅੰ*ਮ੍ਰਿ*ਤਪਾਲ ਦੇ ਸਿਰ ਮੜ੍ਹਨਾ ਚਾਹੁੰਦੀ ਹੈ।
ਇਹ ਕਿਉਂਕਿ ਉਹ ਇੱਕ ਬੰਦੇ ਨੂੰ ਦੋ ਦੋ ਸਾਲ ਤੋਂ ਵੱਧ ਸਮਾਂ ਜੇਲ੍ਹ 'ਚ ਹੋ ਗਿਆ ਤੇ ਉਹਦੇ ਨਾਂ ਤੇ ਹੀ ਸਾਰਾ ਕੁਛ ਇਹ ਡਰਾਮਾ ਕਰਕੇ, ਮੇਰਾ ਖਿਆਲ ਹੈ ਕਿ ਲੋਕਾਂ ਨੂੰ ਇੱਕ ਡਰਾ ਕੇ, ਇਹ ਧਮਕਾ ਕੇ ਉਹ ਆਪ ਆਪਣੇ ਪੱਖ 'ਚ ਕਰਨ ਦੀ ਜਿਹੜੀ ਕੋਸ਼ਿਸ਼ ਹੈ, ਮੇਰਾ ਖਿਆਲ ਹੈ ਕਿ ਇਹ ਇੱਕ ਜਮਹੂਰੀਅਤ ਦੇਸ਼ 'ਚ ਬਹੁਤ ਵੱਡਾ ਇਹ ਇੱਕ ਇਹ ਗੁਨਾਹ ਕਰ ਰਹੇ ਆ, ਕਿਉਂਕਿ ਲੋਕਾਂ ਨੂੰ ਇਹ ਮਜਬੂਰ ਕੀਤਾ ਜਾ ਰਿਹਾ ਕਿ ਤੁਸੀਂ ਗਲਤ ਰਸਤਾ ਅਪਣਾਓ। ਜੇ ਕੋਈ ਗਲਤ ਰਸਤੇ ਸਹੀ ਰਸਤੇ 'ਚ ਕਾਨੂੰਨ ਦੇ ਤਹਿਤ ਚੱਲਣਾ ਚਾਹ ਰਿਹਾ ਤੇ ਉਹਨੂੰ ਮਜਬੂਰ ਕਰਕੇ ਉਸ ਤੋਂ ਬਾਹਰ ਕੱਢ ਰਹੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹਦੀ ਇਹ ਜਿਹੜੀ ਇਹਦੀ ਅਸੀਂ ਸਖਤ ਸ਼ਬਦਾਂ 'ਚ ਇਸ ਕਾਨੂੰਨ ਦੀ ਨਿਖੇਧੀ ਕਰਦੇ ਹਾਂ ਤੇ ਅਸੀਂ ਇਹਨਾਂ ਨੂੰ ਵੀ ਵਾਰਨਿੰਗ ਦੇਣੀ ਚਾਹੁੰਦੇ ਹਾਂ ਕਿ ਇਹ ਸਮਾਂ ਹਮੇਸ਼ਾ ਨਹੀਂ ਰਹਿੰਦਾ। ਭਗਵੰਤ ਮਾਨ ਇਹ ਜਿਹੜਾ ਲੋਕ ਹੈ ਲਾਅ ਐਂਡ ਆਰਡਰ ਦੀ ਗੱਲ ਕਰਦੇ ਆ, ਮੇਰਾ ਖਿਆਲ ਹੈ ਕਿ ਜੇ ਅੰਮ੍ਰਿਤਪਾਲ ਦੇ ਇੱਥੇ ਨਾ ਰਹਿਣ ਨਾਲ ਲਾਅ ਆਰਡਰ ਸਹੀ ਰਹਿੰਦਾ ਨਾ, ਫਿਰ ਵੀ ਕੋਈ ਵਿਸ਼ਵਾਸ ਕੀਤਾ ਜਾ ਸਕਦਾ। ਮੇਰਾ ਕਿ ਦੋ ਸਾਲਾਂ ਦੇ ਸਮੇਂ 'ਚ ਕੋਈ ਦਿਨ ਨਹੀਂ ਹੋਣਾ ਜਿੱਦਣ ਕੋਈ ਕਤਲ ਨਾ ਹੋਇਆ ਹੋਵੇ, ਕੋਈ ਫਿਰੌਤੀ ਨਾ ਲਈ ਗਈ ਹੋਵੇ, ਕੋਈ ਡਕੈਤੀ ਨਾ ਹੋਈ ਹੋਵੇ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਸਾਰਾ ਚੀਜ਼ਾਂ ਜਿਹੜੀਆਂ ਕਿ ਬਹੁਤ ਹੀ ਇਹ ਇਹ ਜਿਹੜਾ ਸਰਕਾਰ ਹਰ ਹਰ ਫਰੰਟ ਤੇ ਫੇਲ ਆ ਕਿ ਇੱਕ ਇਹਨੂੰ ਜੰਗਲ ਰਾਜ, ਇੱਕ ਪੁਲਿਸ ਰਾਜ ਬਣਾਇਆ ਜਾ ਰਿਹਾ। ਦਿਨ ਦਿਹਾੜੇ ਸਾਡੇ ਨੌਜਵਾਨਾਂ ਨੂੰ ਉਹਨਾਂ ਦੇ ਮਰਡਰ ਕੀਤੇ ਜਾ ਰਹੇ ਆ, ਪੁਲਿਸ ਕਸਟਡੀ 'ਚ ਖੜ ਕੇ ਹਥਿਆਰ ਬਰਾਮਦ ਕਰਨ ਦੇ ਨਾਂ ਤੇ ਉਹਨਾਂ ਨੂੰ ਉੱਥੇ ਜਾ ਕੇ ਗੋਲੀਆਂ ਮਾਰੀਆਂ ਜਾ ਰਹੀਆਂ ਕਿ ਇਹ ਇਹ ਕਿਹੜੇ ਕਾਨੂੰਨ ਦੇ ਤਹਿਤ ਹੋ ਰਿਹਾ? ਇਹ ਮੇਰਾ ਖਿਆਲ ਹੈ ਕਿ ਹੁਣ ਜੋ ਹਾਲਾਤ ਬਣੇ ਪਏ ਆ, ਉਹਦੇ 'ਚ ਸਾਰਾ ਕੁਛ ਜਿਹੜਾ ਕਿ ਇੱਦਾਂ ਦਾ ਕੀਤਾ ਜਾ ਰਿਹਾ ਕਿ ਹੁਣ ਸਰਕਾਰ ਇਹਨਾਂ ਦੇ ਨੁਮਾਇੰਦਿਆਂ ਨੂੰ ਲੋਕ, ਇਹਨਾਂ ਨੇ ਕਿਸਾਨਾਂ ਨਾਲ ਵੀ ਇਹੋ ਜਿਹੀ ਧੱਕੇਸ਼ਾਹੀ ਕੀਤੀ, ਲੋਕ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇ ਰਹੇ ਤੇ ਜਿਹੜੀ ਸਰਕਾਰ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨ ਵਾਸਤੇ ਸੀ, ਉਹ ਕੁਛ ਇਹਨਾਂ ਦੇ ਨੇਤਾਵਾਂ ਦੇ ਸਿਕਿਉਰਟੀਆਂ 'ਚ ਲੱਗੀ ਹੋਈ ਆ, ਕੁਛ ਹੁਣ ਇਹਨਾਂ ਨੂੰ ਪਿੰਡਾਂ 'ਚ ਇਹਨਾਂ ਦੇ ਦੌਰੇ ਕਰਵਾ ਰਹੀ ਆ ਤੇ ਦਿਨ ਦਿਹਾੜੇ ਰੋਜ਼ ਹੀ ਕੋਈ ਇਹੋ ਇਹੋ ਜਿਹੀਆਂ ਖਬਰਾਂ ਮਿਲਦੀਆਂ ਕਿ ਆਹ ਕਤਲ ਹੋ ਗਿਆ, ਕਿੱਥੇ ਆਹ ਚੀਜ਼ ਵਾਪਰ ਗਈ। ਮੇਰਾ ਖਿਆਲ ਹੈ ਕਿ ਇਹ ਜਿਹੜੀਆਂ ਇਹਨਾਂ ਨੂੰ ਆਪਣੀ ਜ਼ਿੰਮੇਵਾਰੀ ਦਾ ਕੋਈ ਅਹਿਸਾਸ ਨਹੀਂ। ਇਹ ਇੱਕ ਸਟੇਟ ਦੀ ਇਹੋ ਜਿਹੀ ਹਾਲਾਤ ਹੋਵੇ, ਕਰਜ਼ੇ 'ਚ ਡੁੱਬ ਰਹੀ ਹੋਵੇ, ਉੱਥੇ ਨੌਜਵਾਨ ਨਸ਼ਿਆਂ 'ਚ ਮਰ ਰਹੇ ਹੋਣ, ਨੌਜਵਾਨ ਆਮ ਲੋਕਾਂ ਦੇ ਕਤਲ ਹੋ ਰਹੇ ਹੋਣ ਤੇ ਸਾਡਾ ਮੁੱਖ ਮੰਤਰੀ ਉੱਥੇ ਭੰਗੜੇ ਪਾਉਂਦਾ ਹੋਵੇ, ਕਿੱਡੀ ਬੇਸ਼ਰਮੀ ਵਾਲੀ ਗੱਲ ਹੈ ਕਿ ਉਹਨੂੰ ਕੋਈ ਫਿਕਰ ਨਹੀਂ ਗਾ ਕਿ ਮੇਰੀ ਜ਼ਿੰਮੇਵਾਰੀ ਕੀ ਬਣਦੀ ਆ। ਇਸ ਕਰਕੇ ਇਹ ਇਹ ਇਸ ਚੀਜ਼ ਦੀ ਅਸੀਂ ਇਹਨਾਂ ਦੀ ਪੁਰਜ਼ੋਰ ਨਿਖੇਧੀ ਕਰਦੇ ਹਾਂ ਇਹੋ ਜਿਹੇ ਕਾਰਨਾਮਿਆਂ ਦੀ, ਤੇ ਅਸੀਂ ਇਹਨਾਂ ਨੂੰ ਸਖਤ ਚੇਤਾਵਨੀ ਵੀ ਦਿੰਦੇ ਹਾਂ ਕਿ ਇਹ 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 ਚੀਜ਼ਾਂ ਇੱਦਾਂ ਚੱਲਣ ਨਹੀਂ ਦਿੱਤੀਆਂ ਜਾਣਗੀਆਂ। ਇਹ
ਕਾਰਨ ਕੀ ਮੰਨਦੇ ਹਾਂ ਆਪਾਂ, ਕਾਰਨ ਕੀ ਮੰਨਦੇ ਹਾਂ, ਕਿਉਂ ਨਹੀਂ ਬਾਹਰ ਆਉਣ ਦਿੱਤਾ ਜਾ ਰਿਹਾ, ਕਿਉਂ ਵਧਾਈ ਜਾ ਰਹੀ ਹੈ ਬਾਹਰ? ਲੱਗਦਾ ਕਿਸੇ ਚੀਜ਼ ਦਾ?
ਬਸ ਇਹਨਾਂ ਨੂੰ ਇਹ ਇੱਕ ਇਹ ਚੀਜ਼ ਹੈ ਕਿ ਅੰਮ੍ਰਿਤਪਾਲ ਦਾ ਇਸ ਲਾਈਨ 'ਚ ਆਉਣਾ ਰਾਜਨੀਤੀ 'ਚ, ਇਹ ਸਭ ਤੋਂ ਵੱਡਾ ਖਤਰਾ ਬਣ ਗਿਆ। ਉਸ ਤੋਂ ਬਾਅਦ 'ਚ ਉਹਨਾਂ ਦੇ ਪਾਰਟੀ ਸਥਾਪਿਤ ਕਰਨੀ, ਇੱਕ ਜੋ ਅਸੀਂ ਆ ਵਿਸਾਖੀ ਦੇ ਇੱਕ ਬਹੁਤ ਵੱਡਾ ਵਿਸ਼ਾਲ ਇਕੱਠ ਕੀਤਾ, ਉਹ ਤੋਂ ਡਰ ਕੇ ਮੇਰਾ ਖਿਆਲ ਹੈ ਕਿ ਇਹਨਾਂ ਕੋਲ ਉਹਦਾ ਸਾਹਮਣਾ ਕਰਨ ਦੀ ਕੋਈ ਹਿੰਮਤ ਨਹੀਂ ਹੈਗੀ। ਇਸ ਕਰਕੇ ਉਹਨਾਂ ਨੂੰ ਇਹ ਇਹ ਜੇਲ੍ਹ 'ਚ ਬੰਦ ਕਰਕੇ ਆਪਣਾ ਰਾਜ ਚਲਾਉਣਾ ਚਾਹ ਰਹੇ ਆ ਕਿ ਇਹ ਲੋਕਾਂ ਨੂੰ ਲੋਕਾਂ ਦੇ ਹੱਕਾਂ ਤੋਂ ਵਾਂਝਾ ਕੀਤਾ ਜਾ ਰਿਹਾ। ਇਸ ਕਰਕੇ ਇਹ ਇਹ ਸਾਰਾ ਕਾਰਨ ਇਹ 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 ਆ।
ਇੱਕ ਬਾਪੂ ਜੀ, ਜਿਹੜਾ ਤੁਸੀਂ ਜ਼ਿਕਰ ਕੀਤਾ ਰੈਲੀ ਦਾ ਵੀ, ਨਾਲ ਦੀ ਨਾਲ ਇੱਕ ਵਿਧਾਨ ਸਭਾ ਚੋਣਾਂ ਦੇ ਲੜਨ ਦੀ ਵੀ ਤਿਆਰੀ ਹੋ ਰਹੀ ਹੈ ਤੇ ਜਿਹੜਾ ਖਾ- ਖਾਲਸਾ ਜੀ ਨੇ ਤਿੰਨ ਚਾਰ ਦਿਨ ਪਹਿਲਾਂ ਇੱਕ ਬਿਆਨ ਦਿੱਤਾ ਸੀ ਕਿ ਅੰ*ਮ੍ਰਿ*ਤਪਾਲ ਸਿੰਘ ਮੁੱਖ ਮੰਤਰੀ ਦੇ ਉਮੀਦਵਾਰ ਹੋ ਸਕਦੇ, ਕੀ ਉਹ ਵੀ ਇੱਕ ਕਾਰਨ ਮੰਨਦੇ ਹੋ ਤੁਸੀਂ?
ਨਹੀਂ, ਇਹ ਤੇ ਚਲੋ ਜੇ ਲੋਕਾਂ ਨੇ ਫੈਸਲਾ ਕਰਨਾ, ਪਰ ਲੋਕਾਂ ਨੂੰ ਲੋਕਤੰਤਰ 'ਚ ਵਿਚਰਨ ਦਾ ਮੌਕਾ ਤਾਂ ਦਿੱਤਾ ਜਾਣਾ ਚਾਹੀਦਾ ਨਾ। ਇਹ ਚੀਜ਼ ਹੈ ਕਿ ਹੁਣ ਇਹ ਕਿੱਡੀ ਧੱਕੇਸ਼ਾਹੀ ਆ ਕਿ ਉਹ ਇੱਕ ਬੰਦਾ ਦੋ ਸਾਲ ਤੋਂ ਜੇਲ੍ਹ 'ਚ ਹੋਵੇ, ਸਾਰੀਆਂ ਚੀਜ਼ਾਂ ਉਹਦੇ ਨਾਂ ਤੇ ਮਟ ਕੇ ਜੀ ਉਹਨੂੰ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ। ਤੁਹਾਡੀ ਸਰਕਾਰ ਕੀ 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 ਕਾਰਵਾਈ ਕਰ ਰਹੀ ਆ? ਇਸ ਕਰਕੇ ਅਸੀਂ ਤੇ ਜੇ ਇਹਨਾਂ ਨੂੰ ਸਾਰੇ ਲੋਕਾਂ ਨੂੰ ਵੀ ਪੁੱਛਣਾ ਚਾਹ ਰਹੇ ਹਾਂ ਕਿ ਇਹ ਹੋ ਕੀ ਰਿਹਾ। ਬਾਕੀ ਅਸੀਂ ਸਾਰੀਆਂ ਸਿੱਖ ਜਥੇਬੰਦੀਆਂ, ਇਨਸਾਫ ਪਸੰਦ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਕਾਲੇ ਕਾਨੂੰਨਾਂ ਦੇ ਖਿਲਾਫ ਜਾਂ ਇੱਥੇ ਜੋ ਜ਼ੁਲਮ ਤਸ਼ੱਦਦ ਹੋ ਰਿਹਾ, ਜੋ ਫਿਰੌਤੀਆਂ ਵਪਾਰੀਆਂ ਕੋਲ ਲਈਆਂ ਜਾ ਰਹੀਆਂ, ਲੋਕਾਂ ਨੂੰ ਲੁੱਟਿਆ ਕੁੱਟਿਆ ਜਾ ਰਿਹਾ, ਤੇ ਤੇ ਇਹਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਇਕਜੁੱਟ ਹੋਣ ਦੀ ਲੋੜ ਆ। ਅਸੀਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਅਪੀਲ ਕਰਦੇ ਹਾਂ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਅਪੀਲ ਕਰਦੇ ਹਾਂ, ਹੋਰ ਵੀ ਪ੍ਰਮੁੱਖ ਜਥੇਬੰਦੀਆਂ ਦੇ ਆਗੂਆਂ ਨੂੰ ਅਪੀਲ ਕਰਦੇ ਹਾਂ, ਘੱਟ ਗਿਣਤੀ ਕਮਿਸ਼ਨ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਇਹਨਾਂ ਦੇ ਹੱਥ ਠੋਕੇ ਨਾ ਬਣੋ, ਤੁਸੀਂ ਜੋ ਸਾਡੀ ਜ਼ਿੰਮੇਵਾਰੀ ਹੈ ਘੱਟ ਗਿਣਤੀਆਂ ਵਾਸਤੇ, ਉਹਦੇ ਵਾਸਤੇ ਆਪਣੀ ਆਵਾਜ਼ ਬੁਲੰਦ ਕਰੋ।
ਅੱਛਾ, ਬਾਕੀ ਸਾਥੀਆਂ ਨੂੰ ਜਿਸ ਤਰੀਕੇ ਨਾਲ ਬਾਹਰ ਭੇਜ ਦਿੱਤਾ ਗਿਆ, ਕੱਲੇ ਅੰ*ਮ੍ਰਿ*ਤਪਾਲ ਹੋਣਾਂ ਨਾਲ ਕੀ ਦਿੱਕਤ ਹੋਈ? ਕਿਉਂਕਿ ਉਹਨਾਂ ਨੂੰ ਤਾਂ ਇਨਸਾਫ ਮਿਲਿਆ ਹੀ ਹੈ ਨਾ।
ਇਹ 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 ਇਹੋ ਹੀ ਦਿੱਕਤ ਹੈ ਕਿ ਮੇਰਾ ਖਿਆਲ ਹੈ ਕਿ ਸਾਨੂੰ ਇਸ ਚੀਜ਼ ਦਾ ਵੀ ਖਦਸ਼ਾ ਹੈ ਕਿ ਆਉਣ ਵਾਲੇ 'ਚ ਉਹਨਾਂ ਨੂੰ ਕੋਈ ਜਨਾਨੀ ਜਾਨੀ ਨੁਕਸਾਨ ਵੀ ਪਹੁੰਚਾਇਆ ਜਾ ਸਕਦਾ ਕਿ ਹੈ ਇਹ ਇਹ ਜਿਹੜੇ ਕਿ ਸਰਕਾਰ ਦੇ ਜੋ ਇਹੋ ਜਿਹੇ ਹੱਥ ਕੰਡੇ ਉਹਨਾਂ ਕੋਈ ਇੰਨੇ ਡਰੇ ਹੋਏ ਆ ਕਿ ਉਹਨਾਂ ਨੂੰ ਮੇਰੇ ਖਿਆਲ ਹੈ ਕਿ ਇਕੱਲੇ ਇਕੱਲੇ ਕਰਕੇ ਉਹਨਾਂ ਨਾਲ ਕੁਝ ਇਹੋ ਜਿਹੀ ਘਟਨਾ ਵੀ ਵਾਪਰ ਸਕਦੀ ਆ।
ਕਿਹਦਾ?
ਜੇ
ਕਿਹਨਾਂ ਨਾਲ?
ਕਿਹਨਾਂ ਨਾਲ?
ਅੰ*ਮ੍ਰਿ*ਤਪਾਲ ਸਿੰਘ ਦੇ ਨਾਲ ਜੇ ਇਹੋ ਜਿਹੀ ਕੋਈ ਘਟਨਾ ਵਾਪਰਦੀ ਆ ਤਾਂ ਇਹਦੇ ਵਾਸਤੇ ਪੰਜਾਬ ਦਾ ਮੁੱਖ ਮੰਤਰੀ।
ਇੱਕ ਵੱਡੀ ਖਬਰ ਤੁਹਾਡੇ ਨਾਲ ਨਸ਼ਰ ਕਰ ਰਹੇ ਹਾਂ। ਇੱਕ ਲੜਕੀ ਨੂੰ ਇੱਕ ਈਸਾਈ ਪਰਿਵਾਰ ਦੇ ਵੱਲੋਂ ਪਹਿਲਾਂ ਤਾਂ ਅਗਵਾ ਕਰ ਲਿਆ ਜਾਂਦਾ ਹੈ, ਫਿਰ ਉਸ ਦਾ ਜ਼ਬਰਦਸਤੀ ਧਰਮ ਪਰਿਵਰਤਨ ਕਰਵਾਇਆ ਜਾਂਦਾ ਤੇ ਉਹਨਾਂ ਦੇ ਬੇਟੇ ਵੱਲੋਂ ਉਸ ਦਾ ਤਿੰਨ ਮਹੀਨੇ ਜਿਹੜਾ ਹੈ ਜਬਰ ਜਨਾਹ ਕੀਤਾ ਜਾਂਦਾ। ਜਦੋਂ ਉਸ ਦਾ ਮੈਡੀਕਲ ਕਰਾਇਆ ਜਾਂਦਾ ਹੈ ਤਾਂ ਉਸ ਨੂੰ ਇੱਕ ਮਹੀਨੇ ਦੀ ਜਿਹੜੀ ਉਹ ਗਰਭਵਤੀ ਹੁੰਦੀ ਹੈ। ਉਸ ਦੇ ਬਿਆਨਾਂ ਦੇ ਆਧਾਰ ਤੇ ਪਰਚਾ ਦਰਜ ਕੀਤਾ ਗਿਆ ਤੇ ਤੇਰਾਂ ਲੋਕਾਂ ਨੂੰ, ਜਿਸ ਦੇ ਵਿੱਚ ਇੱਕ ਪਾਸਟਰ ਵੀ ਸ਼ਾਮਲ ਹੈ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਕੁਝ ਉਹਨਾਂ ਦੇ ਵਿੱਚੋਂ ਫਰਾਰ ਹੋ ਗਏ ਨੇ। ਤੇਰਾਂ ਲੋਕਾਂ ਦੇ ਖਿਲਾਫ ਪਰਚਾ ਦਰਜ ਕੀਤਾ। ਦੱਸ ਦਈਏ ਕਿ ਉਸ ਲੜਕੀ ਦੇ ਵੱਲੋਂ ਇਹ ਬਿਆਨ ਦਰਜ ਕਰਵਾਏ ਗਏ ਨੇ ਕਿ ਉਸ ਨੂੰ ਘਰ ਦੇ ਬਾਹਰ ਲਿਆ ਆ ਕੇ ਜਦੋਂ ਸੱਦਿਆ ਗਿਆ, ਉਹ ਘਰ ਦੇ ਬਾਹਰ ਆਉਂਦੀ ਹੈ, ਦੋ ਮੁੰਡੇ ਆਉਂਦੇ ਨੇ, ਉਸਦੇ ਚਪੇੜਾਂ ਮਾਰਦੇ ਨੇ, ਉਸ ਨੂੰ ਧੱਕੇ ਨਾਲ ਕੁਛ ਚੀਜ਼ ਸੁੰਘਾ ਕੇ ਨਾਲ ਲੈ ਜਾਂਦੇ ਨੇ। ਜਦੋਂ ਉਸਨੂੰ ਹੋਸ਼ ਪਾਉਂਦੀ ਹੈ ਤਾਂ ਉਹਨਾਂ ਦੇ ਘਰ ਹੁੰਦੀ ਹੈ ਤਾਂ ਉਸ ਬਥੇਰਾ ਹੱਥ ਪੈਰ ਮਾਰਦੀ ਹੈ, ਚੀਕਦੀ ਹੈ ਕਿ ਮੈਨੂੰ ਇੱਥੋਂ ਜਾਣ ਦੇ ਦਿਓ, ਪਰ ਉਹਨਾਂ ਨੇ ਜਾਣ ਨਹੀਂ ਦਿੱਤਾ ਜਾਂਦਾ। ਫਿਰ ਉਸ ਦਾ ਜ਼ਬਰਦਸਤੀ ਧਰਮ ਪਰਿਵਰਤਨ ਕਰਵਾ ਕੇ ਉਸ ਨੂੰ ਈਸਾਈ ਬਣਾਇਆ ਜਾਂਦਾ ਹੈ। ਤਾਂ ਉਸ ਤੋਂ ਬਾਅਦ ਉਸ ਨਾਲ ਤਿੰਨ ਮਹੀਨੇ ਤੱਕ ਜਬਰ ਜਨਾਹ ਕੀਤਾ ਜਾਂਦਾ ਹੈ। ਉਹ ਜਦੋਂ ਇੱਕ ਮਹੀਨੇ ਦੀ ਗਰਭਵਤੀ ਹੋ ਜਾਂਦੀ ਹੈ ਤਾਂ ਉਹ ਕਿਵੇਂ ਨਾ ਕਿਵੇਂ ਪੁਲਿਸ ਤੱਕ ਪਹੁੰਚ ਕਰਦੀ ਹੈ, ਕਿਉਂਕਿ ਪਰਿਵਾਰ ਵੀ ਲਗਾਤਾਰ ਉਸ ਲੜਕੀ ਦੀ ਭਾਲ ਕਰ ਰਿਹਾ ਹੁੰਦਾ ਹੈ। ਜਦੋਂ ਪਹੁੰਚ ਕਰਦੀ ਹੈ ਤਾਂ ਉਸ ਤੋਂ ਬਾਅਦ ਇਹ ਪਰਚਾ ਦਰਜ ਹੁੰਦਾ। ਦੱਸ ਦਈਏ ਕਿ ਘਟਨਾ ਪੱਖੋਕੇ ਟਾਹਲੀ ਸਾਹਿਬ ਬਟਾਲਾ ਦੀ ਦੱਸੀ ਜਾ ਰਹੀ ਹੈ, ਜਿੱਥੇ ਦੀ ਇਹ ਲੜਕੀ ਹੈ। ਉਸ ਵੱਲੋਂ ਬਿਆਨ ਦਿੱਤੇ ਗਏ ਨੇ ਕਿ ਮੇਰੇ ਨਾਲ ਬਹੁਤ ਹੀ ਅਣਮਨੁੱਖੀ ਵਤੀਰਾ ਹੋਇਆ ਤੇ ਇਸ ਨਾਲ ਮੇਰਾ ਮਾਨਸਿਕ ਜਿਹੜਾ ਹੈ ਬ- ਤਣਾਅ ਵਧਿਆ, ਮੇਰੀ ਮਾਨਸਿਕ ਟੈਨਸ਼ਨ ਵਧੀ ਹੈ, ਕਿਉਂਕਿ ਸਰੀਰਕ ਸ਼ੋਸ਼ਣ ਤਾਂ ਹੋਇਆ ਹੀ ਹੋਇਆ, ਜਿਸ ਨਾਲ ਮੇਰੇ ਦਿਮਾਗ ਦੇ ਉੱਪਰ ਬਹੁਤ ਗਹਿਰਾ ਅਸਰ ਹੋਇਆ ਹੈ। ਇਸ ਕਰਕੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਹੈ ਉਹ ਹੋਣੀ ਚਾਹੀਦੀ ਹੈ। ਵੱਡੀ ਖਬਰ ਪਟਿਆਲਾ ਰਜਿੰਦਰਾ ਹਸਪਤਾਲ ਸਾਹਮਣੇ ਆ ਰਹੀ, ਜਿੱਥੇ ਦੇ ਮੈਡੀਕਲ ਸੁਪਰਡੈਂਟ ਗਿਰੀਸ਼ ਸਾਹਨੀ ਨੇ ਜਿਹੜਾ ਹੈ ਉਹ ਅਸਤੀਫਾ ਦੇ ਦਿੱਤਾ। ਅਸਤੀਫੇ ਦਾ ਕਾਰਨ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਪਿਛਲੇ ਦਿਨੀ ਰਜਿੰਦਰਾ ਹਸਪਤਾਲ ਦੇ ਵਿੱਚ ਮੈਡੀਕਲ ਜਿਹੜੀ ਸੁਵਿਧਾ ਸੀ ਉਸ ਨੂੰ ਲੈ ਕੇ ਕਾਫੀ ਖੁਲਾਸੇ ਹੋਏ ਸੀ, ਕਿਉਂਕਿ ਜਿ- ਜਿਸ ਤਰ੍ਹਾਂ ਐਮਰਜੈਂਸੀ ਦੇ ਵਿੱਚ ਲਾਈਟ ਚਲੀ ਗਈ ਸੀ, ਪਾਣੀ ਦੀ ਲੀਕੇਜ ਹੋ ਰਹੀ ਸੀ, ਕਾਫੀ ਤਰ੍ਹਾਂ ਦੀਆਂ ਵੀਡੀਓ ਜਿਹੜੀਆਂ ਰਜਿੰਦਰਾ ਹਸਪਤਾਲ ਦੀਆਂ ਵਾਇਰਲ ਹੋ ਰਹੀਆਂ ਸੀ, ਜਿਸ ਨੂੰ ਲੈ ਕੇ ਗਿਰੀਸ਼ ਸਾਹਨੀ ਦੇ ਉੱਪਰ ਕਾਫੀ ਦਬਾਅ ਬਣਾਇਆ ਜਾ ਰਿਹਾ ਸੀ। ਇੱਕ ਟੀਮ ਵੀ ਜਿਹੜੀ ਬਣੀ ਸੀ, ਇੱਕ ਮੈਡੀਕਲ ਅਫਸਰਾਂ ਦੀ ਟੀਮ ਬਣੀ ਸੀ, ਉਹਨਾਂ ਵੱਲੋਂ ਇੱਕ ਹਾਈ ਲੈਵਲ ਮੀਟਿੰਗ ਕੀਤੀ ਜਾਂਦੀ ਹੈ। ਮੀਟਿੰਗ ਦੇ ਵਿੱਚ ਗਿਰੀਸ਼ ਸਾਹਨੀ ਮੌਜੂਦ ਨਹੀਂ ਸਨ, ਪਰ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਤੇ ਉਸ ਤੋਂ ਬਾਅਦ ਮੈਡੀਕਲ ਅਫਸਰਾਂ ਦੇ ਵੱਲੋਂ ਗਿਰੀਸ਼ ਸਾਹਨੀ ਨੂੰ ਮਨਾਉਣ ਦੀ ਕਾਫੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਮੰਨੇ, ਕਿਉਂਕਿ ਉਹਨਾਂ ਕਿਹਾ ਕਿ ਸ਼ਾਇਦ ਇਹ ਇਸ ਵਿੱਚ ਮੇਰੀ ਕੋਈ ਘਾਟ ਹੋ ਸਕਦੀ ਹੈ, ਮੈਂ ਇਸ ਦੇ ਉੱਤੇ ਹੋਰ ਕੁਝ ਵੀ ਕੰਮ ਕਰਨਾ ਨਹੀਂ ਚਾਹੂੰਗਾ, ਕਿਉਂਕਿ ਮੈਂ ਆਪਣਾ ਰੁਤਬਾ ਕਮ- ਕਰ ਆਪਣਾ ਰੁਤਬਾ ਕਾਇਮ ਰੱਖਣਾ ਹੈ ਤੇ ਮੈਂ ਇਸ ਨੂੰ ਲੈ ਕੇ ਕਿਸੇ ਤਰ੍ਹਾਂ ਦਾ ਕੋਈ ਰਿਸਕ ਨਹੀਂ ਲੈਣਾ ਚਾਹੁੰਦਾ, ਮੈਂ ਆਪਣਾ ਮੈਡੀਕਲ ਕੈਰੀਅਰ ਖਰਾਬ ਨਹੀਂ ਕਰਨਾ ਚਾਹੁੰਦਾ। ਇਸ ਦੇ ਵਿੱਚ ਕਾਫੀ ਪ੍ਰਸ਼ਾਸਨਿਕ ਜਿਹੜੀਆਂ ਨੇ ਜਾਂ ਕਹਿ ਲਈਏ ਕਿ ਉੱਥੇ ਦੇ ਸਟਾਫ ਦੀਆਂ ਕਮੀਆਂ ਹੋ ਸਕਦੀਆਂ ਨੇ, ਜਿਸ ਦਾ ਸਾਰਾ ਭਾਂਡਾ ਮੇਰੇ ਸਿਰ ਤੇ ਭੰਨਿਆ ਜਾ ਰਿਹਾ ਹੈ। ਉਸ ਤੋਂ ਬਾਅਦ ਉਹਨਾਂ ਨੇ ਅਸਤੀਫਾ ਦੇ ਦਿੱਤਾ ਤੇ ਹੁਣ ਨਵਾਂ ਜਿਹੜਾ ਮੈਡੀਕਲ ਸੁਪਰਡੈਂਟ ਹੈ ਉਹ ਮਿਲਣ ਜਾ ਰਿਹਾ ਰਜਿੰਦਰਾ ਹਸਪਤਾਲ। ਇੱਕ ਅਜੀਬੋ-ਗਰੀਬ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਇੱਕ ਵਿਅਕਤੀ ਜਿਹੜਾ ਹੈ ਉਹ ਇਟਲੀ ਦੇ ਵਿੱਚ ਕੰਮ ਕਰਦਾ ਸੀ, ਇਟਲੀ ਦੇ ਵਿੱਚ ਬਾਰਾਂ ਸਾਲ ਤੋਂ ਕੰਮ ਕਰ ਰਿਹਾ ਸੀ। ਉਸ ਦੀ ਜਿਹੜੀ ਹੈ ਉੱਥੇ ਇੱਕ ਮਸ਼ੀਨ ਦੇ ਹੇਠਾਂ ਆਉਣ ਨਾਲ ਮੌਤ ਹੋ ਜਾਂਦੀ ਹੈ। ਮੌਤ ਉਸ ਦੀ ਅੱਠ ਅਪ੍ਰੈਲ ਨੂੰ ਹੁੰਦੀ ਹੈ ਤੇ ਉਸ ਦੀ ਜਿਹੜੀ ਦੇਹ ਹੈ ਉਹ ਹਲੇ ਬਟਾ ਪੰਜਾਬ ਨਹੀਂ ਪਹੁੰਚੀ, ਬਟਾਲਾ ਪੰਜਾਬ ਨਹੀਂ ਪਹੁੰਚੀ। ਉਸ ਦੀ ਦੇਹ ਪਹੁੰਚਣ ਤੋਂ ਪਹਿਲਾਂ ਇੱਕ ਵਿਵਾਦ ਖੜਾ ਹੋ ਗਿਆ। ਵਿਵਾਦ ਦੱਸ ਦਈਏ ਕਿ ਬਟਾਲਾ ਦੀ ਰਹਿਣ ਵਾਲੀ ਨੇਹਾ ਜਿਹੜੀ ਉਹ ਇੱਕ ਪ੍ਰੈਸ ਕਾਨਫਰੰਸ ਕਰਦੀ ਹੈ। ਪ੍ਰੈਸ ਕਾਨਫਰੰਸ ਦੇ ਉਸ ਦੇ ਵੱਲੋਂ ਦਾਅਵਾ ਕੀਤਾ ਜਾਂਦਾ ਕਿ ਅਰੁਣ ਜਿਹੜਾ ਹੈ ਉਹ ਉਸ ਦਾ ਪਤੀ ਸੀ, ਉਸਨੇ ਉਸ ਨਾਲ ਵਿਆਹ ਕਰਵਾਇਆ ਹੋਇਆ ਸੀ। ਉਹ ਜਦੋਂ ਦੋ ਤਿੰਨ ਵਾਰੀ ਆਇਆ ਪੰਜਾਬ ਆਇਆ, ਪਹਿਲਾਂ ਇੱਕ ਵਾਰ ਉਸਨੇ ਉਸ ਨਾਲ ਮੰਗਣੀ ਕਰਵਾ ਲਈ, ਜਦੋਂ ਦੂਜੀ ਵਾਰ ਉਹ ਪੰਜਾਬ ਆਇਆ ਤਾਂ ਉਸਨੇ ਕਿਹਾ ਕਿ ਮੇਰੇ ਘਰ ਦੇ ਵਿਆਹ ਲਈ ਨਹੀਂ ਮੰਨ ਰਹੇ। ਜਦੋਂ ਤੀਜੀ ਵਾਰ ਆਇਆ ਤਾਂ ਉਸਨੇ ਮੰਦਰ ਦੇ ਵਿੱਚ ਉਸਨੇ ਉਸ ਨਾਲ ਵਿਆਹ ਕਰਵਾ ਲਿਆ। ਪ੍ਰੈਸ ਕਾਨਫਰੰਸ ਦੇ ਵਿੱਚ ਉਸਨੇ ਮੰਦਰ ਦਾ ਸਰਟੀਫਿਕੇਟ ਵੀ ਦਿਖਾਇਆ ਕਿ ਜਿਹੜਾ ਇਹ ਸਰਟੀਫਿਕੇਟ ਹੈ ਉਹ ਜਿਸ ਦੇ ਨਾਲ ਅਸੀਂ ਮੈਰਿਜ ਕਰਵਾਈ ਸੀ। ਤੇ ਉਸ ਤੋਂ ਬਾਅਦ ਜਦੋਂ ਪਰਿਵਾਰ ਨਾਲ ਗੱਲ ਕੀਤੀ ਗਈ ਲੜਕੇ ਦੇ, ਤਾਂ ਲੜਕੇ ਦੇ ਪਰਿਵਾਰ ਵੱਲੋਂ ਕੋਰੀ ਨਾ ਕਰ ਦਿੱਤੀ ਗਈ, ਉਸਦੇ ਭਰਾ ਤੇ ਭਰਜਾਈ ਤੇ ਪਿਤਾ ਦੇ ਵੱਲੋਂ ਕਿ ਅਸੀਂ ਇਸ ਲੜਕੀ ਨੂੰ ਤੱਕ ਜਾਣਦੇ ਤੱਕ ਨਹੀਂ ਆ, ਇਹ ਲੜਕੀ ਕੌਣ ਹੈ, ਇਸ ਦੇ ਸਾਡੇ ਬੇਟੇ ਨਾਲ ਕੀ ਸੰਬੰਧ ਸਨ, ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਹਾਂ ਤੇ ਇਸ ਨੂੰ ਇਸ ਤਰ੍ਹਾਂ ਦੀਆਂ ਗੱਲਾਂ ਸੁੱਝ ਰਹੀਆਂ ਨੇ। ਤਾਂ ਨੇਹਾ ਨੇ ਕਿਹਾ ਹੈ ਕਿ ਮੈਂ ਕੋਈ ਪੈਸੇ ਦਾ ਦੇਣ ਲੈਣ ਨਹੀਂ ਕਰਨਾ ਜਾਂ ਮੈਂ ਕੋਈ ਹੋਰ ਚੀਜ਼ ਨਹੀਂ ਕਰਨੀ, ਬਸ ਮੈਨੂੰ ਮੇਰਾ ਹੱਕ ਇਹ ਚਾਹੀਦਾ ਹੈ ਕਿ ਜਦੋਂ ਉਸਦੇ ਅੰਤਿਮ ਸੰਸਕਾਰ ਹੋਵੇ, ਜਿਹੜੀਆਂ ਰਸਮਾਂ ਹੋਣ, ਉਹ ਮੈਨੂੰ ਉਸ ਦੇ ਵਿੱਚ ਸ਼ਾਮਲ ਕੀਤਾ ਜਾਵੇ, ਮੇਰੇ ਪਰਿਵਾਰ ਨੂੰ ਸ਼ਾਮਲ ਕੀਤਾ ਜਾਵੇ, ਕਿਉਂਕਿ ਮੇਰਾ ਪਤੀ ਸੀ, ਉਸਨੇ ਆਪਣੇ ਹੱਥਾਂ ਵਿੱਚ ਚੂੜਾ ਪਾਇਆ ਹੋਇਆ ਵੀ ਦਿਖਾਇਆ, ਉਸ ਨਾਲ ਫ- ਜਿਹੜਾ ਲੜਕਾ ਜਿਸ ਦੀ ਮੌਤ ਹੋਈ ਹੈ ਅਰੁਣ ਨਾਲ ਉਸ ਦੀਆਂ ਫੋਟੋਆਂ ਵੀ ਦਿਖਾਈਆਂ ਤੇ ਸਾਰਾ ਕੁਝ ਉਸਨੇ ਬ- ਲੜਕੀ ਨੇ ਬਿਆਨ ਕੀਤਾ। ਉਸਨੇ ਪ੍ਰੈਸ ਕਾਨਫਰੰਸ ਹੋਰ ਕੀ ਕਿਹਾ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਮੇਰਾ ਨਾਮ ਨੇਹਾ ਵਾ। ਮੈਂ ਪਤਨੀ ਵਰੁਣ ਸ਼ੈਲੀ, ਜਿਨ੍ਹਾਂ ਦੀ ਡੈਥ ਇਟਲੀ ਵਿੱਚ ਐਗਰੀਕਲਚਰ ਦਾ ਕੰਮ ਕਰਦਿਆਂ ਕਿਸੇ ਮਸ਼ੀਨ ਵਿੱਚ ਆਉਣ ਦੇ ਦੌਰਾਨ ਹੋਈ ਆ। ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਉਹ ਮੈਰਿਡ ਸੀ ਮੇਰੇ ਨਾਲ। ਉਹਨਾਂ ਦਾ ਵਿਆਹ ਸਤਾਈ ਨਵੰਬਰ ਨੂੰ ਦੋ ਹਜ਼ਾਰ ਚੌਵੀ ਨੂੰ ਮੇਰੇ ਨਾਲ ਹੋਇਆ ਸੀ। ਗਊਸ਼ਾਲਾ ਦੇ ਸਾਹਮਣੇ ਜਿਹੜਾ ਮੰਦਿਰ ਵਾ, ਨਵਗ੍ਰਹਿ ਮੰਦਿਰ, ਉੱਥੇ ਹੋਇਆ ਸੀ। ਉਹਦਾ ਪ੍ਰੂਫ ਜਿਹੜੇ ਮੈਂ ਮੀਡੀਆ ਸਾਹਮਣੇ ਸਾਰੇ ਰੱਖੇ ਹੋਏ ਨੇ। ਮੇਰੀ ਮੰਗ ਇਹ ਹੈ ਕਿ ਜਦੋਂ ਉਹਨਾਂ ਦੀ ਡੈੱਡ ਬੋਡੀ ਆਉਂਦੀ ਆ, ਮੈਨੂੰ ਉਹਨਾਂ ਦੇ ਸੰਸਕਾਰ ਦੀਆਂ ਰਸਮਾਂ ਵਿੱਚ ਜੋ ਸਾਡੇ ਪਰਿਵਾਰ ਵੱਲੋਂ ਬਣਦੀਆਂ ਵਾ, ਉਹਨਾਂ ਵਿੱਚ ਰਸਮਾਂ ਵਿੱਚ ਸ਼ਾਮਲ ਹੋਣ ਦਾ ਜਿਹੜਾ ਉਹ ਸੂਚਨਾ, ਇੱਕ ਤਾਂ ਡੈੱਡ ਬੋਡੀ ਦੀ ਸੂਚਨਾ ਦਿੱਤੀ ਜਾਵੇ ਵੀ ਕਦੋਂ ਆਉਂਦੀ ਆ, ਅਤੇ ਦੂਸਰਾ ਜਦੋਂ ਅਸੀਂ ਉੱਥੇ ਪਹੁੰਚਦੇ ਹਾਂ, ਸਾਡੇ ਨਾਲ ਕਿਸੇ ਤਰੀਕੇ ਦੀ ਕੋਈ ਬਦਤਮੀਜ਼ੀ ਨਾ ਕੀਤੀ ਜਾਵੇ। ਮੈਂ ਪ੍ਰਸ਼ਾਸਨ ਤੋਂ ਵੀ ਇਹੋ ਇਸ ਚੀਜ਼ ਦੀ ਮੰਗ ਕਰਦੀ ਹਾਂ, ਕਿਉਂਕਿ ਉਹਨਾਂ ਦੀ ਫੈਮਿਲੀ ਜਿਹੜੀ ਉਹ ਸਾਡੀ ਮੈਰਿਜ ਦੇ ਬਰਖਲਾਫ ਸੀ। ਮੈਂ ਮੈਂ ਸਾਰੇ ਪ੍ਰੂਫ ਜਿਹੜੇ ਆ ਉਹ ਮੀਡੀਆ ਸਾਹਮਣੇ ਰੱਖੇ ਆ। ਮੇਰੀ ਵੀਡੀਓ, ਲਾਵਾਂ ਦੀਆਂ, ਵਿਆਹ ਦੀਆਂ ਫੋਟੋਆਂ, ਸਰਟੀਫਿਕੇਟ, ਮੇਰਾ ਸਾਰਾ ਕੁਛ ਜਿਹੜਾ ਉਹ ਮੀਡੀਆ ਦੇ ਸਾਹਮਣੇ ਆ। ਅਤੇ ਇਹੀ ਚੀਜ਼ ਜਿਹੜੀ ਆ ਮੈਨੂੰ ਕਿਸੇ ਨੇ ਸੈਂਡ ਕੀਤੀ ਸੀ ਇਹ ਵੀਡੀਓ ਕਿ ਉਹਨਾਂ ਨੇ ਤੁਹਾਡਾ ਨਾਮ ਨਹੀਂ ਕਿਤੇ ਲਿਆ, ਪਰ ਇਹ ਗੱਲ ਗਲਤ ਹੈਗੀ ਹੈ, ਕਿਉਂਕਿ ਸਾਢੇ ਤਿੰਨ ਮਹੀਨੇ ਉਹ ਸਾਡੇ ਘਰ ਜਵਾਈ ਬਣ ਕੇ ਰਹੇ ਆ, ਸਾਡੇ ਘਰੇ ਰਹੇ ਆ। ਸਾਡੇ ਆਂਢ ਗੁਆਂਢ, ਸਾਡੇ ਗਲੀ ਗੁਆਂਢ, ਸਾਡੇ ਮਾਰਕੀਟ ਜਿੱਥੇ ਉਹ ਮੇਰੇ ਨਾਲ, ਮੇਰੇ ਪਾਪਾ ਨੇ ਉਹਨਾਂ ਨੂੰ ਕੰਮ ਖੋਲ੍ਹ ਕੇ ਦਿੱਤਾ ਸੀ, ਉੱਥੇ ਕੰਮ ਵੀ ਕਰਦੇ ਰਹੇ ਆ। ਸਾਰਾ ਕੁਛ ਸਾਰਿਆਂ ਨੂੰ ਪਤਾ ਵਾ, ਉਹਨਾਂ ਦੇ ਗਲੀ ਗੁਆਂਢ ਸਾਰਿਆਂ ਨੂੰ ਸਾਰਾ ਕੁਛ ਪਤਾ ਵਾ। ਪਰ ਇਹ ਹੈ ਕਿ ਹੁਣ ਕੋਈ ਡਰਦਾ ਸਾਹਮਣੇ ਨਹੀਂ ਆਉਂਦਾ ਜਾਂ ਕੋਈ ਵੀ ਕੀ ਰੀਜ਼ਨ ਆ, ਮੈਨੂੰ ਨਹੀਂ ਪਤਾ ਕੋਈ ਕਿਉਂ ਨਹੀਂ ਸਾਹਮਣੇ ਆਉਂਦਾ। ਪਰ ਸੱਚਾਈ ਇਹ ਆ ਕਿ ਬਟਾਲਾ ਕੋਈ ਵੱਡਾ ਸ਼ਹਿਰ ਨਹੀਂ ਆ, ਸਾਰਿਆਂ ਨੂੰ ਸਾਰਾ ਕੁਛ ਪਤਾ ਵਾ। ਅਸੀਂ ਇੱਥੇ ਹੀ ਰਹਿੰਦੇ ਰਹੇ ਹਾਂ, ਮੈਰਿਜ ਦੇ ਬ- ਬਾਅਦ ਵੀ ਅਸੀਂ ਇਸੇ ਬਟਾਲੇ 'ਚ ਤੁਰੇ ਫਿਰਦੇ ਰਹੇ ਹਾਂ। ਮੇਰੀ ਜਿੱਥੇ ਮੇਰੀ ਸ਼ੋਪ ਆ, ਉੱਥੇ ਬ- ਮੇਰੇ ਨਾਲ ਉਹਨਾਂ ਨੂੰ ਬੈਠੇ ਬਹੁਤ ਲੋਕਾਂ ਨੇ ਵੇਖਿਆ ਵਾ, ਕਿਉਂਕਿ ਅਸੀਂ ਘਰ 'ਤੇ ਰਹੇ ਨਹੀਂ ਰਹੇ ਅਤੇ ਆਪਣੀ ਸ਼ੋਪ 'ਤੇ ਹੀ। ਚਾਹੁੰਦੀ ਇਹ ਆ ਕਿ ਜਦੋਂ ਉਹਨਾਂ ਦੀ ਇੱਕ ਤਾਂ ਉਹਨਾਂ ਦੀ ਡੈੱਡ ਬੋਡੀ ਆਉਣ ਦੀ ਮੈਨੂੰ ਸੂਚਨਾ ਦਿੱਤੀ ਜਾਵੇ ਵੀ ਕਦੋਂ ਆਉਣੀ ਆ, ਅਤੇ ਦੂਸਰਾ ਜਦੋਂ ਉਹਨਾਂ ਦੀਆਂ ਡੈ- ਜਿਹੜੀਆਂ ਸਾਡੇ ਪਰਿਵਾਰ ਵੱਲੋਂ ਬਣਦੀਆਂ ਰਸਮਾਂ ਵਾ, ਉਹ ਅਸੀਂ ਕਰਨੀਆਂ ਚਾਹੁੰਦੇ ਹਾਂ, ਕਿਉਂਕਿ ਉਹਨਾਂ ਦੀਆਂ ਵਿਆਹ ਦੀਆਂ ਰਸਮਾਂ ਜਿਹੜੀਆਂ ਉਹ ਵੀ ਸਾਡੇ ਪਰਿਵਾਰ ਵੱਲੋਂ ਕੀਤੀਆਂ ਗਈਆਂ ਸਾਰੀਆਂ, ਅਤੇ ਜੇ ਇਹ ਵਾਲਾ ਕੰਮ ਹੋਇਆ ਵਾ ਤਾਂ ਇਹਦੇ ਵਿੱਚ ਵੀ ਸਾਡੇ ਪਰਿਵਾਰ ਦੀਆਂ ਜਿਹੜੀਆਂ ਰਸਮਾਂ ਬਣਦੀਆਂ ਉਹ ਅਸੀਂ ਕਰਨਾ ਚਾਹੁੰਦੇ ਹਾਂ, ਪਰ ਸਾਨੂੰ ਕੋਈ ਸੂਚਨਾ ਨਹੀਂ ਦਿੱਤੀ ਜਾ ਰਹੀ। ਅਤੇ ਇਹ ਇਸ ਚੀਜ਼ ਦਾ ਕਿ ਇੱਕ ਇੱਕ ਇਹ, ਦੂਸਰਾ ਇਹ ਕਿ ਇਹ 'ਤੇ ਐਲ ਮੇਰੇ 'ਤੇ ਕੁਛ ਐਲੀਗੇਸ਼ਨ ਵੀ ਉਹਨਾਂ ਦੀ ਫੈਮਿਲੀ ਵੱਲੋਂ ਲਗਾਏ ਜਾ ਰਹੇ ਆ। ਉਹ ਕਹਿੰਦੇ ਕਿ ਇਹਦੀ ਮੈਰਿਜ ਤੋਂ ਬਾਅਦ ਉਹ ਮੁੰਡਾ ਇੱਥੇ ਹੋ ਗਿਆ, ਜਦ ਕਿ ਮੁੰਡਾ ਮੇਰੇ ਕੋਲ ਇੱਥੇ ਨਹੀਂ ਹੋਇਆ, ਉਹ ਇਟਲੀ ਜਾ ਕੇ ਹੋਇਆ ਵਾ। ਇਹਦੇ ਲਈ ਮੈਂ ਕਿੱਦਾਂ ਜ਼ਿੰਮੇਵਾਰ ਹੋ ਸਕਦੀ ਹਾਂ? ਮੇਰੀ ਅਰੇਂਜ ਮੈਰਿਜ ਹੀ ਇਹਨਾਂ।
ਨਾਂ ਲਵਲੀ ਹੈ, ਮੈਂ ਵੱਡਾ ਭਰਾ ਉਹਨਾਂ ਦਾ। ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਕਿ ਕਦੋਂ ਵਿਆਹ ਹੋਇਆ। ਸਾਡੇ ਘਰ ਦਾ ਕੋਈ ਪਰਿਵਾਰ ਦਾ ਮੈਂਬਰ ਕੋਈ ਉੱਥੇ ਉਹ ਵਿਆਹ ਵਿੱਚ ਪਹੁੰਚਿਆ ਹੋਏ ਜਾਂ ਸਾਡੀ ਕੋਈ ਉੱਥੇ ਫੋਟੋ ਦੱਸਦੇ ਸਾਨੂੰ ਵੀ ਅਸੀਂ ਅਸੀਂ ਉੱਥੇ ਗਏ ਹਾਂ। ਸਾਡੇ ਪ- ਪਰਿਵਾਰ ਦਾ ਇੱਕ ਬੰਦਾ ਵੀ, ਵੀ ਛੋਟਾ ਬੱਚਾ ਵੀ ਕਿਸੇ ਨੂੰ ਪਤਾ ਹੋਵੇ ਵੀ ਕਦੋਂ ਵਿਆਹ ਹੋਇਆ, ਕਦੋਂ ਨਹੀਂ ਹੋਇਆ, ਜਾਂ ਸਾਨੂੰ ਘਰ ਸਾਡੇ ਘਰ ਕੋਈ ਸੁਨੇਹਾ ਦਿੱਤਾ ਵੀ ਤੁਹਾਡੇ ਮੁੰਡੇ ਦਾ ਵਿਆਹ ਵਾ ਕਿ ਨਹੀਂ ਵਿਆਹ। ਇਸ ਗੱਲ ਬਾਰੇ ਸਾਨੂੰ ਕਿਸੇ ਚੀਜ਼ ਦੀ ਕੋਈ ਨੌਲੇਜ ਨਹੀਂ ਹੈਗੀ। ਰੋਕਾ ਹੋਇਆ ਹੋਇਆ ਉਹ ਸਾਨੂੰ ਨਹੀਂ ਪਤਾ ਕੀ ਕੀ ਨਹੀਂ ਕੀ ਕੀ ਨਹੀਂ। ਰੋਕਾ ਤੇ ਕਈ ਕਰਨ, ਮੈਂ ਕਿ ਤਿੰਨ ਰੋਕੇ ਤੇ ਮੇਰੇ ਹੋਏ ਸੀ। ਹੁਣ ਇਹ ਥੋੜ੍ਹੀ ਮੈਂ ਤਿੰਨਾਂ ਕੁੜੀਆਂ ਦੇ ਨਾਲ ਵਿਆਹ ਵਿਆਹ ਕਰਾ ਲੈਣਾ।
ਹੂੰ।
ਜਦੋਂ ਤੁਹਾਡਾ ਭਰਾ ਆਇਆ ਸੀ ਇੱਥੇ, ਉਦੋਂ ਤੇ ਸਾਢੇ ਤਿੰਨ ਤਿੰਨ ਮਹੀਨੇ ਰਹਿ ਕੇ ਗਿਆ, ਕੁਛ ਉਸ ਦੌਰਾਨ ਤੁਹਾਨੂੰ ਕੁਛ ਵੀ ਇ- ਇਲਮ ਨਹੀਂ ਹੋਇਆ ਕਿ ਉਹ ਇਸ ਤਰੀਕੇ ਦਾ ਕੰਮ ਕਰਨ ਜਾ ਰਿਹਾ?
ਕੰਮ ਹੁਣ ਇੱਥੋਂ ਮੈਂ ਧਿਆਨਪੁਰ ਰਹਿੰਦਾ, ਮੇਰੇ ਮਤਲਬ ਜਾਂ ਹੁਣ ਇੱਥੇ ਯਾਰ ਦੋਸਤ ਵੀ ਗਲੀ ਦੇ ਨਾਲ ਦੀ ਗਲੀ ਹੈਗਾ, ਉਹ ਦੋ ਚਾਰ ਦਿਨ ਕੋਈ ਕਦੇ ਉੱਧਰ ਰਹਿ ਕਦੇ ਇੱਧਰ ਰਹਿ ਗਿਆ।
ਹੂੰ ਹੂੰ
ਇਸ ਬਾਰੇ ਵਿਆਹ ਬਾਰੇ ਸਾਨੂੰ ਕੋਈ ਨਹੀਂ ਪਤਾ। ਕਿਸੇ ਪਰਿਵਾਰ ਦੇ ਵਿੱਚ ਕਿਸੇ ਗਲੀ ਦੇ ਵਿੱਚੋਂ ਪਤਾ ਕਰ ਲਓ ਵੀ ਇਹਦਾ ਵਿਆਹ ਕਦੋਂ ਹੋਇਆ। ਹੁਣ ਆਹ ਚਾਰ ਥੋੜ੍ਹੇ ਦਿਨ ਵਿਆਹ ਗਲੀ 'ਚ ਵਿਆਹ, ਸਾਰੇ ਪੂਰੀ ਗਲੀ ਨੂੰ ਪੂਰੇ ਮੁਹੱਲੇ ਨੂੰ ਪਤਾ ਵੀ ਆਹ ਵਿਆਹ ਹੋਇਆ।
ਹੂੰ
ਅਤੇ ਸਾਡੇ ਇੱਥੇ ਗਲੀ 'ਚ ਕਿਸੇ ਨੂੰ ਪੁੱਛ ਲਓ ਵੀ ਇਹਦਾ ਮੁੰਡੇ ਦਾ ਵਿਆਹ ਹੋਇਆ ਵਾ।
ਹੂੰ
ਅਸੀਂ ਨਹੀਂ ਕਹਿੰਦੇ ਵੀ ਚਲੋ ਅਸੀਂ ਕਹਿੰਦੇ ਵੀ ਜੇ ਵਿਆਹ ਹੋਇਆ ਜਾਂ ਨਹੀਂ ਹੋਇਆ, ਕਿਸੇ ਗਲੀ ਦੇ ਵਿੱਚੋਂ ਪਤਾ ਕਰ ਲਓ ਵੀ ਇਹਦਾ ਮੁੰਡੇ ਦਾ ਵਿਆਹ ਹੋਇਆ।
ਪਰ ਫਿਰ ਜਿਹੜੀ ਉਹ ਤਸਵੀਰ ਵਿਖਾਈਆਂ ਜਾ ਰਹੀਆਂ।
ਸਾਡੇ ਘਰ ਦੇ ਵਿੱਚੋਂ ਕਹਿ ਦੱਸ ਦਿਓ ਕਿ ਉੱਥੇ ਜਿੱਥੇ ਉਹਨੇ ਉਹਨਾਂ ਇਕੱਲੇ ਦੇ ਵਿਆਹ ਕੀਤਾ ਹੋਊਗਾ, ਸਾਡੇ ਪਰਿਵਾਰ ਦਾ ਕੋਈ ਬੰਦਾ ਬੰਦਾ ਉੱਥੇ ਪਹੁੰਚਿਆ ਕੋਈ,
ਕਿਸੇ ਦੇ ਕਿਸੇ
ਹੂੰ ਹੂੰ
ਸਾਡੀ ਕੋਈ ਫੋਟੋ ਲੱਗੀ ਆ
ਦੇ ਸਾਈਨ ਸਾਈਨ ਨਹੀਂ ਹੋਏ ਕਿਸੇ ਦੇ।
ਹੂੰ ਹੂੰ ਹੂੰ
ਜਾਂ ਕਿਸੇ ਡੈਡੀ ਦੇ ਕਿਸੇ ਉੱਥੇ ਜੇ ਫਰਜ਼ ਕਰ ਲਓ ਜੇ ਕੀਤਾ ਵੀ ਹੋਊਗਾ ਵਿਆਹ, ਡੈਡੀ ਦਾ ਫਰਜ਼ ਬਣਦਾ ਸੀ ਵੀ ਡੈਡੀ ਦੇ ਉੱਥੇ ਕੋਈ ਕੁੜੀ ਨੂੰ ਕੋਈ ਪਾਉਂਦੇ, ਦੂਜਾ ਕੀ ਇਹਦਾ ਨਾਂ, ਸ਼ਗਨ ਵਗੈਰਾ ਪਾਉਂਦੇ।
ਹੂੰ
ਸਾਡੇ ਕਿਸੇ ਪਰਿਵਾਰ ਨੂੰ ਸਾਨੂੰ ਪਤਾ ਹੀ ਕੋਈ ਨਹੀਂ ਵੀ ਅਸੀਂ ਉੱਥੇ ਵਿਆਹ ਜਾਣਾ ਕਿ ਨਹੀਂ ਜਾਣਾ।
ਹੂੰ ਹੂੰ
ਸਾਨੂੰ ਤਾਂ ਕਿਸੇ ਦੀ ਨੌਲੇਜ ਨਹੀਂ ਤੇ ਅਸੀਂ ਵਿਆਹ ਜਾਣਾ ਸਾਨੂੰ ਜਾਂ ਸਾਨੂੰ ਘਰ ਦੇ ਪਤਾ ਵੀ ਇਹਦਾ ਵਿਆਹ ਹੋਣਾ ਵਾ। ਜਾਦੂ ਟੂਣਾ ਕੀਤੇ ਉਹਦੇ ਉੱਤੇ, ਜਾਦੂ ਟੂਣੇ ਕਰਕੇ ਸਾਨੂੰ ਨਹੀਂ ਪਤਾ ਉਹਨੂੰ ਕੀ ਕੀਤਾ ਅਤੇ ਕੀ ਨਹੀਂ ਕੀਤਾ, ਉਹਦੇ ਦਿਮਾਗ 'ਤੇ ਕੀ ਧੂੜਿਆ ਕੀ ਨਹੀਂ ਕੀਤਾ, ਇਹ ਗੱਲ ਦਾ ਸਾਨੂੰ ਕੋਈ ਪਤਾ ਨਹੀਂ।
ਹੂੰ ਹੂੰ
ਰੋਕੇ ਵੇਲੇ ਹੁਣ ਮੈਂ ਕਈ ਕਈਆਂ ਥਾਵਾਂ 'ਤੇ ਗਿਆ, ਹੁਣ ਮੈਂ ਮੈਂ ਤੁਹਾਨੂੰ ਦੱਸਣਾ, ਮੈਂ ਤਾਂ ਤਿੰਨ ਵਾਰੀ ਮੇਰੇ ਨਾਲ ਰੁਕੇ ਉੱਥੇ ਗਏ ਸੀ, ਪਰ ਉਹ ਕੋਈ ਗੱਲਬਾਤ ਨਹੀਂ ਹੋਈ ਸਾਡੇ, ਕੁਛ ਨਹੀਂ ਕਹਿ ਕੇ ਅਸੀਂ ਆ ਵੇਖਾਂਗੇ ਹਿਸਾਬ ਬਿਲਕੁਲ ਝੂਠ।
ਹੂੰ
ਸਾਨੂੰ ਨਹੀਂ ਪਤਾ ਕਿ ਕਦੋਂ ਵਿਆਹ ਕੀਤਾ ਕਦੋਂ ਨਹੀਂ ਕੀਤਾ।
ਹੂੰ
ਇਹ ਉਹ ਉਹਦਾ ਪਿਓ ਜਾਣੇ ਅਤੇ ਉਹ ਜਾਣੇ, ਉਹ ਸਭ ਤੋਂ ਵੱਡਾ ਜਾਦੂਗਰ ਆ।
ਹੂੰ ਹੂੰ
ਉਹਦੇ ਉਹਦੇ ਮੁੰਡੇ ਦੇ ਉੱਤੇ ਕੋਈ ਧੂੜਿਆ, ਕੀ ਕੀਤਾ ਕੀ ਖਵਾਇਆ ਕੀ ਨਹੀਂ ਖਵਾਇਆ ਸਾਨੂੰ ਸਾਨੂੰ ਨਹੀਂ ਪਤਾ।
ਹੂੰ
ਲੇਕਿਨ ਉਹਦੇ ਦਿਮਾਗ 'ਤੇ ਕੁਛ ਨਹੀਂ ਰਹਿਣ ਦਿੱਤਾ, ਇੱਕਦਮ ਦਿਮਾਗ ਉਹਦਾ ਫਰੈਸ਼ ਕਰਤਾ ਵੀ ਇਹ ਮੈਂ ਕੀ ਕਰਨ ਡਿਆ ਅਤੇ ਕੀ ਨਹੀਂ ਕਰਨ ਡਿਆ। ਸਾਨੂੰ ਜੇ ਪਤਾ ਹੁੰਦਾ ਤਾਂ ਅਸੀਂ ਜਾਈਏ ਨਾ ਕਿਤੇ ਵਿਆਹ 'ਤੇ।
ਹੂੰ
ਸਾਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਕੋਈ ਨਹੀਂ ਵੀ ਇਹਦਾ ਵਿਆਹ ਹੋਣਾ ਕਿ ਨਹੀਂ ਹੋਣਾ। ਸਾਨੂੰ ਨਹੀਂ ਪਤਾ ਉਹਦਾ ਘਰ ਵਾਲਾ ਹੈਗਾ ਕਿ ਨਹੀਂ ਘਰ ਵਾਲਾ, ਲੇਕਿਨ ਸਾਡਾ ਮੁੰਡਾ ਵਾ, ਸਾਨੂੰ ਮਿਲਣੀ ਚਾਹੀਦੀ ਹੈ, ਡੈਡ ਬੋਡੀ ਮਿਲਣੀ ਚਾਹੀਦੀ ਹੈ।
ਹੂੰ ਹੂੰ
ਸਾਡਾ ਬੱਚਾ ਛੋਟਾ ਛੋਟਾ ਭਰਾ ਮੇਰਾ, ਉਹ ਮਾਮੀ ਲੱਗਦੀ ਆ ਵੀ ਉਹਦੀ ਡੈਡ ਬੋਡੀ ਮਿਲਣੀ ਚਾਹੀਦੀ ਹੈ, ਕਰਨਾ ਹੋਣਾ ਚਾਹੀਦਾ ਵਾ।
ਹੂੰ ਹੂੰ
ਸਾਡਾ ਭਰਾ, ਸਾਡਾ ਡੈਡੀ, ਸਾਡਾ ਡੈਡੀ ਦਾ ਲੜਕਾ, ਸਾਨੂੰ ਸਾਨੂੰ ਬਸ ਸਭ ਕੁਝ ਅਸੀਂ ਆਪਣੇ ਘਰ 'ਚ ਕਰਨ ਡਏ। ਛੋਟਾ ਭਰਾ ਸਾਡਾ ਉੱਥੇ, ਉਹ ਵੀ ਨਾਲ, ਉਹਨੂੰ ਉਹਨੇ ਸਾਨੂੰ ਦੱਸਿਆ ਵੀ ਆਹ ਡੈਡ ਬੋਡੀ ਇਹਦੀ, ਆਹ ਇਹਦੀ ਡੈਥ ਹੋ ਗਈ ਹੈ।
ਹੂੰ
ਸਾ ਜੇ ਫਰਜ਼ ਕਰ ਉਹ ਉੱਥੇ ਨਾ ਆਉਂਦਾ ਤਾਂ ਕਿਸੇ ਨੂੰ ਪਤਾ ਵੀ ਨਹੀਂ ਲੱਗਣਾ ਵੀ ਇਹਦੀ ਡੈਡ ਬੋਡੀ ਉਹਦੇ ਕੋਲ ਉੱਥੇ ਹੈਗਾ ਵੀ ਹੈ। ਫਰਜ਼ ਕਰ ਉਹ ਮਾਲਕ ਨਹੀਂ ਦੱਸਦਾ, ਕਿਤੇ ਬੋਡੀ ਓਵਰ ਫੁਰਦ ਕਰ ਦਿੰਦਾ, ਸਾਨੂੰ ਕੀ ਪਤਾ ਲੱਗ ਲੱਗਣਾ ਸੀ ਵੀ ਉਹਦੇ ਉਹ ਡੈਥ ਵੀ ਹੋਈ ਕਿ ਨਹੀਂ ਹੋਈ ਉਹਦੀ।
ਹੂੰ।
ਸਾਨੂੰ ਤਾਂ ਇਹ ਗੱਲ ਦਾ ਤਾਂ ਨਹੀਂ ਪਤਾ, ਸਾਨੂੰ ਪਤਾ ਕੀ ਕੀਤਾ ਕੀ ਨਹੀਂ ਕੀਤਾ।
ਲੁਧਿਆਣਾ ਦੀ ਪੱਛਮੀ ਚੋਣ ਦਾ ਜਿਹੜਾ ਅਖਾੜਾ ਹੈ ਭਖ ਚੁੱਕਿਆ ਹੈ। ਭਾਰਤ ਭੂਸ਼ਣ ਆਸ਼ੂ ਕਾਂਗਰਸ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਨੇ, ਪਰਉਪਕਾਰ ਸਿੰਘ ਘੁੰਮਣ ਅਕਾਲੀ ਦਲ ਵੱਲੋਂ ਤੇ ਸੰਜੀਵ ਅਰੋੜਾ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਵੱਲੋਂ ਤੇ ਕ੍ਰਿਸਚਨ ਭਾਈਚਾਰੇ ਵੱਲੋਂ ਜਿਹੜੇ ਨੇ ਅਲਬਰਟ ਦੂਆ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਦੱਸ ਦਈਏ ਕਿ ਨੁੱਕੜ ਮੀਟਿੰਗਾਂ ਅਲਬਰਟ ਦੂਆ ਦੇ ਵੱਲੋਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਵੱਖ-ਵੱਖ ਪਾਰਟੀਆਂ ਵੱਲੋਂ ਜਿਹੜੀਆਂ ਨੁੱਕੜ ਮੀਟਿੰਗਾਂ ਨੇ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਅਲਬਰਟ ਦੂਆ ਬੀਤੇ ਰਾਤ ਜਿਹੜਾ ਹੈ ਕਰਨੈਲ ਸਿੰਘ ਨਗਰ ਦੇ ਵਿੱਚ ਪਹੁੰਚੇ, ਉਹਨਾਂ ਨੇ ਉੱਥੇ ਮੀਟਿੰਗ ਕਰਕੇ ਲੋਕਾਂ ਨੂੰ ਸੰਬੋਧਨ ਕੀਤਾ ਕਿ ਤੁਸੀਂ ਵੋਟ ਪਹਿਲਾਂ ਵੱਡੀਆਂ ਪਾਰਟੀਆਂ ਨੂੰ ਪਾ ਕੇ ਦੇਖੀਏ ਇੱਕ ਵਾਰ, ਆਪਦੇ ਛੋਟੇ ਭਰਾ ਜਾਂ ਕਹਿ ਲਈਏ ਕਿ ਆਪਦੇ ਦੋਸਤ ਨੂੰ ਪਾ ਕੇ ਦੇਖੋ। ਬੜੀ ਵੱਡਾ ਉਹਨਾਂ ਨੇ ਜਿਹੜਾ ਉੱਥੇ ਸਪੀਚ ਕੀਤੀ ਹੈ ਤੇ ਬੜੀ ਭਾਵੁਕ ਸਪੀਚ ਵੀ ਉਹਨਾਂ ਦੀ ਰਹੀ ਹੈ ਤੇ ਉਹਨਾਂ ਨੇ ਬੜਾ ਜ਼ੋਰ ਲਗਾਇਆ ਹੈ ਕਿ ਲੋਕ ਉਹਨਾਂ ਦੀ ਗੱਲ ਸੁਣਦੇ ਨੇ ਤੇ ਲੋਕਾਂ ਦਾ ਜਿਸ ਤਰ੍ਹਾਂ ਇਕੱਠ ਸੀ, ਜਿਸ ਤਰ੍ਹਾਂ ਲੋਕਾਂ ਨੇ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਖੁਦ ਖੁੱਲ੍ਹੇ ਦਿਲ ਦੇ ਨਾਲ ਗੱਲਾਂ ਬਾਤਾਂ ਕੀਤੀਆਂ, ਤਾਂ ਇਸ ਨੂੰ ਦੇਖ ਕੇ ਲੱਗ ਰਿਹਾ ਕਿ ਲੋਕਾਂ ਦਾ ਭਰਵਾਂ ਹੁੰਗਾਰਾ ਜਿਹੜਾ ਅਲਬਰਟ ਦੂਆ ਨੂੰ ਮਿਲ ਰਿਹਾ ਹੈ, ਕਿਉਂਕਿ ਉਹ ਉਹਨਾਂ ਨੇ ਕ੍ਰਿਸਚਨ ਭਾਈਚਾਰੇ ਦੇ ਵੱਲੋਂ ਚੋਣ ਲੜ ਰਹੇ ਨੇ। ਪਹਿਲਾ ਇਹ ਈਸਾਈ ਵਿਅਕਤੀ ਹੈ ਜਿਸ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਕੁੱਦਿਆ ਗਿਆ ਹੈ ਤੇ ਜਿਹੜੇ ਆਪਣੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿਹੜੀ ਹੈ ਆਪਣੀ ਛਵੀ ਬਣਾਈ ਹੈ।